ਲਓ ਵੀ ਮਿੱਤਰੋ, ਅੱਜ ਤੜਕੇ ਤੜਕੇ ਆਪਾਂ ਪਹੁੰਚ ਜਾਈਦਾ ਆਪਣੇ ਮਿੱਤਰ ਵੀਰ ਜੀ ਹੋਣਾਂ ਦੀ ਦੁਕਾਨ ਤੇ। ਕਾਫੀ ਦਿਨਾਂ ਬਾਅਦ ਹੀ ਯਾਰ ਪਤੰਦਰ ਨੂੰ ਘੇਰਿਆ, ਇਹ ਤਾਂ ਇਹਦਾ ਹੱਥ ਹੀ ਨਹੀਂ ਸੀ ਆਉਂਦਾ ਤੇ ਆਪਾਂ ਇਹਨੂੰ ਦਿੱਤੀ ਸੀ ਮਸ਼ੀਨ ਦੀ ਮੋਟਰ ਬਣਨ ਵਾਸਤੇ ਤੇ ਉਹ ਜੋ ਕਿ ਰਿਪੇਅਰ ਕਰ ਰਿਹਾ ਹੈ। ਤੇ ਯਾਰ ਬੜੇ ਦਿਨ ਪਤੰਦਰ ਨੇ ਤਰਲੇ ਕਢਾਏ ਮਨੋ, ਬੜੇ ਦਿਨ, ਬੜਾ ਖਰਾਬ ਕਰਦਾ ਯਾਰ ਇਹ ਬੰਦਾ। ਬਾਅਦ ਫਾਈਨਲੀ ਇਹ ਤਾਂ ਆਪਣਾ ਕੰਮ ਕਰਨ ਲੱਗ ਪੈਂਦਾ ਤੇ ਆਪਾਂ ਲਾਗੇ ਖਲੋਤੇ ਬਸ ਇਸ ਤਰ੍ਹਾਂ ਟਾਈਮ ਪਾਸ। ਮਖਾਂ ਚਲੋ ਟਾਈਮ ਪਾਸ ਵੀ ਹੋਣਾ ਜ਼ਰੂਰੀ ਹੁੰਦਾ ਏ, ਨਾਲੇ ਚੈੱਕ ਕਰ ਲਈਏ। ਤੇ ਬਾਅਦ ਵਿੱਚ ਫਾਈਨਲੀ ਆਪਾਂ ਘਰੇ ਪਹੁੰਚ ਗਏ, ਉਹਨੂੰ ਦੇ ਤਾ ਕੱਸ ਤੇ ਛੋਟਾ ਐਕਸਪੈਰੀਮੈਂਟ ਕੀਤਾ ਕਿ ਥੱਲੇ ਤੇ ਰੱਖਿਆ ਲਿਫਾਫਾ, ਕਿਉਂਕਿ ਥੱਲਿਓਂ ਕਈ ਵਾਰ ਪਾਣੀ ਦੀ ਵਾਛੜ ਵੂਛੜ ਜੋ ਵੱਜੇ ਤਾਂ ਉਦੋਂ ਕੰਮ ਹੋ ਜਾਂਦਾ ਖਰਾਬ, ਉਦੋਂ ਸੜ ਜਾਂਦੀ ਪਾਣੀ ਪਿਆ, ਤੇ ਇਸ ਕਰਕੇ ਮੈਂ ਕਿਹਾ ਚਲੋ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੇ ਚਲੋ ਇੱਥੇ ਖਤਮ ਕਰਦੇ ਹਾਂ, ਚਲੋ ਅੱਗੇ ਵੱਧਦੇ ਹਾਂ ਹੁਣ। ਅੱਗੇ ਵੱਧਦੇ ਹੋਏ ਤੇ ਆਪਣੇ ਮਿੱਤਰ ਵੀਰ ਜੀ ਨੂੰ ਟੱਕਰ ਜਾਂਦੇ ਨੇ ਕਿ ਜੋ ਕਿ ਜਵਾਨੋ ਲਿਬੜੇ ਟਿਬੜੇ ਤੇ ਆਪਣਾ ਨਵਾਂ ਲਿਆਂਦਾ ਹੋਇਆ ਫੋਨ ਵਿਖਾ ਰਹੇ ਨੇ। ਚੈੱਕ ਕਰੋ, ਕਹਿੰਦੇ ਵੀਰੋ ਮੁੰਡੋ ਸੈਮਸੰਗ ਦਾ ਫੋਨ ਹੈ, ਬਹੁਤ ਹੀ ਧਾਕੜ ਕੁਆਲਿਟੀ ਹੈ, ਨਿਊ ਅਜੇ 24 ਨਹੀਂ, 24 ਉਹ ਅਲਟਰਾ, ਉਹ ਜੀ ਉਹ ਵਾਲਾ ਸੈਮਸੰਗ 24 ਅਲਟਰਾ ਉਹ ਆ, ਕਿਆ ਬਾਤ।